ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਤਿ ਸੰਗਤ ਜੀ, we are very blessed to be celebrating the Vaisakhi program in Los Angeles at the Convention Center for the whole California community on Sunday, April twentieth. The Kirtan Darbar begins in the morning at seven a m and it continues with Ragi Jathas from throughout California. They'll be doing the beautiful Kirtan until three p m and the Nagar Kirtan will continue from three p m to five p m for a two-mile route in downtown Los Angeles, where we get to carry the Sri Guru Granth Sahib and glory uh, throughout the city of Los Angeles. We welcome the entire Sat Sangat, ask for the blessings of the entire Sat Sangat. Please uh, participate, bring your families, tell everyone about it, and if you'd like to make uh, some uh, financial contribution to support the Sat Sangat in this event, you are most welcome. We thank you for all of your participation. ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਸਮੂਹ ਸੰਗਤਾਂ ਦੇ ਚਰਨਾਂ ਵਿੱਚ, ਖਾਸ ਕਰਕੇ ਫਰਿਜ਼ਨੋ ਇਲਾਕੇ ਦੀਆਂ ਸੰਗਤਾਂ ਦੇ ਚਰਨਾਂ ਵਿੱਚ ਬਹੁਤ ਹੀ ਸਤਿਕਾਰ ਸਹਿਤ ਬੇਨਤੀ ਕੀਤੀ ਜਾਂਦੀ ਏ। ਸਾਡੇ ਕੋਲ ਚੜ੍ਹਦੀ ਕਲਾ ਜਥਾ ਪਹੁੰਚਿਆ ਹੋਇਆ ਹੈ, ਨਾਲ ਕੀਰਤਨ ਸਿੰਘ ਜੀ ਖਾਲਸਾ ਉਹ ਆਪਣੇ ਕੋਲ ਪਹੁੰਚੇ ਹੋਏ ਨੇ। ਹਰ ਸਾਲ ਦੀ ਤਰ੍ਹਾਂ ਹਰ ਗੁਰੂ ਘਰ ਦੇ ਵਿੱਚ ਜਾ ਕੇ ਸੰਗਤਾਂ ਨੂੰ ਬਹੁਤ ਹੀ ਸਤਿਕਾਰ ਸਹਿਤ ਬੇਨਤੀ ਕਰਦੇ ਨੇ। ਜੋ ਗੁਰੂ ਪਾਤਸ਼ਾਹ ਨੇ ਇਹਨਾਂ ਨੂੰ ਸੇਵਾ ਦਿੱਤੀ ਹੋਈ ਏ, ਇਹ ਉਹ ਸੇਵਾ ਨਿਭਾ ਰਹੇ ਨੇ। ਇਹ ਇਹ ਸੇਵਾ ਹਰ ਇੱਕ ਦੇ ਹਿੱਸੇ ਆਉਂਦੀ ਏ। ਜੋ ਵੀ ਸਿੱਖ ਸੰਗਤਾਂ ਨੇ, ਉਹਨਾਂ ਦਾ ਹਰ ਇੱਕ ਦਾ ਫਰਜ਼ ਬਣਦਾ ਇਸ ਸੇਵਾ ਨੂੰ ਨਿਭਾਉਣ ਵਾਸਤੇ। ਦੇਖੋ, ਕਿੱਡੀ ਦੂਰੋਂ ਚੱਲ ਕੇ ਸਾਡੇ ਸ਼ਹਿਰ ਵਿੱਚ ਆਉਂਦੇ ਨੇ। ਸ਼ਹਿਰ ਵਿੱਚ ਆ ਕੇ ਕੱਲੇ ਕੱਲੇ ਗੁਰਦੁਆਰੇ ਵਿੱਚ ਜਾ ਕੇ ਇਹ ਬੇਨਤੀ ਕਰਦੇ ਨੇ, ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਹਰ ਇੱਕ ਗੁਰਦੁਆਰੇ ਦੇ ਵਿੱਚ ਜਾ ਕੇ ਬੇਨਤੀ ਕਰਦੇ ਕਿ ਪਿਆਰੀ ਸਾਧ ਸੰਗਤ ਜੀ, ਲਾਸ ਏਂਜਲਸ ਕਨਵੈਨਸ਼ਨ ਸੈਂਟਰ ਅਪ੍ਰੈਲ ਵੀਹ ਨੂੰ ਵਿਸਾਖੀ ਦਿਹਾੜਾ, ਖਾਲਸੇ ਦਾ ਜਨਮ ਦਿਹਾੜਾ ਬੜੀ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ ਉੱਥੋਂ ਦਾ ਪ੍ਰਬੰਧ ਸਾਰਾ ਇਹ ਕਰਦੇ ਨੇ। ਹਰ ਇੱਕ ਗੁਰਦੁਆਰੇ ਦੇ ਵਿੱਚ ਦੋ ਤੋਂ ਤਿੰਨ ਜਥੇ ਆ ਜਾਣ ਤੇ ਅਸੀਂ ਘਬਰਾ ਜਾਂਦੇ ਹਾਂ ਕਿ ਇਹਨਾਂ ਦਾ ਟਾਈਮ ਕਿਵੇਂ ਵੰਡਣਾ ਹੈ। ਤੇ ਉੱਥੇ ਪਿਛਲੀ ਵਾਰ ਬਵੰਜਾ ਜਥੇ ਸਨ ਰਾਗੀ ਸਿੰਘਾਂ ਦੇ, ਬਵੰਜਾ ਜਥੇ, ਤੇ ਬੜੇ ਆਪਣੇ ਸੁਚੱਜੇ ਢੰਗ ਦੇ ਨਾਲ ਉਹਨਾਂ ਜਥਿਆਂ ਨੂੰ ਇਹ ਟਾਈਮ ਦਿੰਦੇ ਨੇ। ਸੋ ਦੇਖੋ, ਹਰ ਇੱਕ ਗੁਰੂ ਘਰ ਦੀ ਜਾ ਕੇ ਵੀ ਬੇਨਤੀ ਕਰਦੇ ਸੰਗਤਾਂ ਅੱਗੇ ਕਿ ਪਿਆਰੀ ਸਾਧ ਸੰਗਤ ਜੀ, ਉੱਥੇ ਪਹੁੰਚੋ, ਉੱਥੇ ਪਹੁੰਚੋ। ਆਪਾਂ ਉੱਥੇ ਪਹੁੰਚਣਾ ਵੀ ਹੈ, ਉੱਥੇ ਜਾ ਕੇ ਇਹਨਾਂ ਦੇ ਨਾਲ ਹੱਥ ਨਾਲ ਹੱਥ ਵਟਾ ਕੇ ਸੇਵਾਵਾਂ ਵੀ ਕਰਨੀਆਂ ਨੇ। ਸਿਰਫ ਇੰਨਾ ਹੀ ਨਹੀਂ, ਪਿਛਲੀ ਵਾਰ ਇਹਨਾਂ ਨੇ ਸਾਨੂੰ ਜੋ ਦੱਸਿਆ ਸੀ, ਤਕਰੀਬਨ ਲੱਖ ਡਾਲਰ ਦੇ ਕਰੀਬ ਖਰਚਾ ਇੱਕ ਦਿਨ ਦਾ ਆਇਆ ਸੀ, ਇੱਕ ਦਿਨ ਦਾ।
ਤੇ ਉਹ ਖਰਚਾ ਕਿੱਥੋਂ ਪੂਰਾ ਹੋਣਾ ਹੈ? ਸੰਗਤਾਂ ਤੋਂ। ਸੰਗਤਾਂ ਉੱਥੇ ਜਾਣ, ਰਸੀਦਾਂ ਕਟਾਉਣ, ਅੰਦਰ ਜਾ ਕੇ ਮਹਾਰਾਜ ਦੇ ਚਰਨਾਂ ਵਿੱਚ ਨਮਸਕਾਰ ਕਰਨ, ਮੱਥਾ ਟੇਕਣ। ਤੇ ਸਾਡਾ ਉੱਥੇ ਗਿਆ ਤਾਂ ਹੀ ਸਫਲਾ ਹੈ ਜਦੋਂ ਅਸੀਂ ਨਗਰ ਕੀਰਤਨਾਂ ਵਿੱਚ ਜਾਂਦੇ ਹਾਂ, ਘਰ ਦੇ ਸਾਰੇ ਝਮੇਲੇ ਛੱਡ ਕੇ ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਹਾਜ਼ਰੀ ਭਰੋ। ਹਾਜ਼ਰੀ ਭਰੀ ਤੁਹਾਡੀ ਤਾਂ ਹੀ ਸਫਲ ਹੈ ਜੇ ਉੱਥੇ ਜਾ ਕੇ ਤੁਸੀਂ ਦਸ ਮਿੰਟ ਅੰਦਰ ਜਾ ਕੇ ਬੈਠੋ। ਜੇ ਲੰਗਰ ਛਕ ਕੇ ਆ ਗਏ, ਚਲੇ ਗਏ, ਉਹ ਜਿਹੋ ਜਿਹੇ ਗਏ ਜਿਹੋ ਜਿਹੇ ਨਾ ਗਏ। ਸੋ ਬੇਨਤੀ ਕਰ ਦਿੱਤੀ ਜਾਂਦੀ ਹੈ, ਜੋ ਇਹਨਾਂ ਨੇ ਬੇਨਤੀ ਕੀਤੀ ਸਾਰੀ ਸੰਗਤ ਕਿਤੇ ਪ੍ਰਵਾਨ ਕਰਨੀ।